ਅੱਜ ਮਿੱਤਰੋ ਪਿੰਡ ਭਲੂਰ ਖੜੇ ਆ ਜੀ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਇੱਕ ਸਵਰਾਜ 735, ਦੂਜਾ ਫਾਰਮ ਟਰੈਕ 60 tractor ਆ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਕੀ ਹਾਲ ਆ ਬਾਈ ਅਨਮੋਲ?
ਕੀ ਹਾਲ ਆ? ਠੀਕ ਠਾਕ ਬਾਈ?
ਹਾਂ, ਵਧੀਆ ਵਧੀਆ ਬਾਈ।
ਅੱਜ ਆਪਣੇ ਕੋਲ ਦੋ ਨਾਗਾ।
ਹਾਂ, ਆਪਣੇ ਕੋਲ ਦੋ ਪੀਸ ਆ।
ਠੀਕ ਆ, ਜਿਹੜਾ 735 ਆ ਸਵਰਾਜ, ਇਹ ਮਾਡਲ ਕਿਹੜਾ?
ਇਹ ਮਾਡਲ ਜਸਕਰਨ ਅਨਮੋਲ ਬਈ ਹੈਗਾ 1999 ਮਾਡਲ ਆ।
ਠੀਕ ਆ ਬਾਈ, 1999 ਮਾਡਲ ਆ ਤੇ ਨੰਬਰ ਪੰਜਾਬ ਦਾ?
ਹਾਂ, ਨਹੀਂ, ਨੰਬਰ ਇਹ ਹਰਿਆਣੇ ਦਾ, ਪੰਜਾਬ ਚ ਨਾ ਹੋਇਆ ਵਾ।
ਠੀਕ ਆ, ਹਰਿਆ।
ਵੱਡੀ ਕਾਪੀ ਆ ਵਰਕੇ ਵਾਲੀ।
ਠੀਕ ਆ, ਵਰਕੇ ਵਾਲੀ ਕਾਪੀ ਆ। ਤੇ ਗੱਲ ਕਰੀਏ ਰੰਗ ਪੇਂਟ ਇਹਦਾ,
ਹਾਂ, ਰੰਗ ਪੇਂਟ ਸਾਰਾ ਰੀਨ ਵਾਲਾ ਅਨਮੋਲ ਬਾਈ।
ਸਾਰਾ ਟਰੈਕਟਰ ਰੀਨ ਵਾਲਾ।
ਹਾਂ, ਸਾਰਾ ਰੇਟ ਰੀਨ ਆ, ਜੇ ਕਿਤੇ ਕਲਮ ਲੱਗੀ ਹੋਵੇ ਤੇ ਆਪਾਂ ਦੇਣਦਾਰ ਆ।
ਠੀਕ ਆ, ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਦੇ ਸ਼ਕਤੀ ਲਾਈਫ ਦੇ ਹੈਗੇ 80 ਪੈਸੇ ਟਾਇਰ, ਮਗਰਲੇ ਟਾਇਰ ਗੁੱਡੀਅਰ ਦੇ ਅੱਧੇ ਆ ਬਾਈ।
ਠੀਕ ਆ, ਮਗਰਲੇ ਬਾਈ?
ਕਹਿਣ ਨੂੰ ਆਪਾਂ 60 ਪੈਸੇ ਕਹ ਲਈਏ, 55 ਕਹ ਲਈਏ, ਪਰ ਜਮਾ ਅੱਧੇ ਟਾਇਰ ਜਮਾ ਸਹੀ ਨਿਕਲਣਗੇ।
ਉਹ ਅੱਧੇ ਆ। ਠੀਕ ਆ, ਵੀ ਕੰਮ ਦਿੰਦੇ ਆ ਹਜੇ।
ਹਾਂ ਹਾਂ, ਕੰਮ ਦਿੰਦੇ ਆ ਵਧੀਆ, ਟਰਾਲੀ ਟਰੂਲੀ ਦੇ ਕੰਮ ਦੇਣਗੇ, ਵਾਹੀ ਯੋਗ ਵੀ ਹੈਗੇ ਆ।
ਠੀਕ ਆ, ਤੇ ਟਰੈਕਟਰ ਦੇ ਨਾਲ ਸਮਾਨ ਆਪਾਂ ਪੂਰਾ ਹੀ ਆ।
ਹਾਂ ਹਾਂ, ਸਮਾਨ ਇਹਨਾਂ ਅਨਮੋਲ ਬਾਈ ਛਤਰੀ ਨਵੀਂ ਲਵਾਈ ਆ ਆਪਾਂ, ਠੀਕ ਆ, ਡੰਡਾ ਫੱਟੀ, ਉਹ ਸਮਾਨ ਦਾ ਆਪਾਂ ਨਾਲ ਦੇਣਾ ਹੀ ਦੇਣਾ।
ਠੀਕ ਆ ਬਾਈ, ਸਾਰਾ ਸਮਾਨ ਨਾਲ ਹੀ ਆ, ਵੀ ਨਗ ਪੂਰੇ ਆ, ਵੀ ਰੰਗ ਪੇਂਟ ਦਾ ਵੀ ਰੀਨ ਵਾਲਾ।
ਹਾਂ ਹਾਂ, ਨਗ ਪੂਰੇ ਆ।
ਤੇ
ਹਾਂ, ਰੰਗ ਪੇਂਟ ਦਾ ਰੇਟਰ ਸਾਰਾ ਰੀਨ ਆ, ਜਿੰਨਾ ਹੈਗਾ ਜਿੱਥੋਂ ਘਸਿਆ ਘਸਿਆ, ਜਿੱਥੇ ਹੈਗਾ ਹੈਗਾ ਵਾ।
ਹਾਂ, ਜਿੱਥੋਂ ਬੱਗੋ ਜੀ ਨਿਕਲੀ ਨਿਕਲੀ ਵੀ ਆ, ਬਾਕੀ ਰੀਨ ਵਾਲਾ ਸਾਰਾ।
ਹਾਂ ਹਾਂ ਹਾਂ, ਟਰੈਕਟਰਾਂ ਦੇ ਗੇਅਰ ਗੂਰ ਤੇ ਟਰੈਕਟਰ ਦੇ ਰੰਗ ਓਨਾ ਹੀ ਪਿਆ, 95 ਪੈਸੇ ਸ਼ੋਅ ਤੇ।
ਆ ਪਲੇਟਾਂ ਬਲੂਟਾਂ ਨਾਲ ਦੀਆਂ ਨਾ,
ਹਾਂ, ਨਾਲ ਦੀਆਂ ਪਲੇਟਾਂ ਜਮਾਂ ਸ਼ੋਅ ਵਿੱਚੋਂ ਵਿੱਚੋਂ ਹਿੱਡਾਂ ਦਾ ਵੇਲਾ ਟਰੈਕਟਰ ਬਹੁਤ ਸੁੱਕਾ ਐ ਨਹੀਂਗਾ ਵਿੱਚੋਂ ਟਰੈਕਟਰ।
ਵੀ ਸੁੱਕਾ ਟਰੈਕਟਰ ਆ, ਭੋਰਾ ਨੀ ਆ ਨਾ ਲੀਕ ਸ਼ੀਕ ਕਿਤੋਂ ਵੀ।
ਹਾਂ ਹਾਂ ਹਾਂ, ਟਰੈਕਟਰ ਸਾਰਾ ਰੀਨ ਵਾਲਾ।
ਮੇਨ ਗੱਲ ਹੁੰਦੀ ਆ ਇੰਜਣ ਗੇਅਰ ਦੀ ਬਾਈ ਯਾਰ,
ਇੰਜਨ ਗੇਅਰ ਦੀ ਗੱਲ ਅਨਮੋਲ ਆਪਾਂ ਕਰਕੇ ਬੰਦਾ ਆਪਣਾ ਵਾਹ ਕੇ ਸੌਦਾ ਕਰ ਲੇ। ਹਾਂ ਹਾਂ, ਆਪਾਂ ਨੂੰ ਦੁੱਖ ਹੀ ਕੋਈ ਨਹੀਂਗਾ।
ਵੀ ਗਾਰੰਟੀ ਇੰਨੀ ਆ। ਠੀਕ ਆ, ਇੰਨੀ ਗਾਰੰਟੀ ਆ ਇੰਜਣ ਗੇਅਰ ਦੀ, ਵਾਹ ਕੇ ਤੁਸੀਂ ਫੇਰ ਸੌਦਾ ਲਾ ਸਕਦੇ ਆ, ਵੀ ਕੋਈ ਕਮੀ ਪੇਸ਼ੀ ਹੈ ਹੀ ਨਹੀਂ ਜਦੋਂ।
ਹਾਂ ਹਾਂ, ਫੇਰ ਸੌਦਾ ਕਰ ਲੈ, ਆਪਣਾ ਕੋਈ ਦੁੱਖ ਨਹੀਂ, ਆਪਾਂ ਕੋਈ ਕਮੀ ਪੇਸ਼ੀ ਨਹੀਂ ਬਈ ਯਾਰ। ਜੇ ਪ੍ਰੈਸ਼ਰ ਤੋੜ ਜੇ ਬਲੋ ਖਾ ਜੇ, ਉਹਦੀ ਆਪਣੀ ਗਾਰੰਟੀ ਆ। ਬੰਦਾ 200 ਕਿਲੋਮੀਟਰ ਵਾਟ ਤੋਂ ਚੱਲ ਕੇ ਆ ਜੇ, ਆਪਾਂ ਆਉਣ ਜਾਣ ਦਾ ਖਰਚਾ ਦੇ ਦਾਂਗੇ ਬੰਦੇ ਨੂੰ।
ਠੀਕ ਆ,
ਹੋਰ ਦੱਸ, ਐਦੂ ਉੱਤੇ ਤਾਂ ਕੁਝ ਹੈ ਹੀ ਨਹੀਂਗਾ।
ਠੀਕ ਆ ਬਾਈ। ਹਾਂ ਹਾਂ ਬਾਈ, ਤੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਇਹਦੀ।
ਹਾਂ, ਰੇਟ ਆਪਾਂ ਇਹਦਾ ਯਾਰ ਬਸ ਜਾਇਜ਼ ਹੀ ਰੇਟ ਹੁੰਦੇ ਆਪਣੇ ਕੋਲੇ। ਅੱਗੇ ਵੀ ਤੂੰ ਅਨਮੋਲ ਬਾਈ ਵੀਡੀਓ ਕੀਤੀਆਂ ਆਪਣੀਆਂ, ਤੇ ਆਪਾਂ ਇਹਦਾ ਡਿਮਾਂਡ ਦਾ ਕਰਦੇ ਹਾਂ 1.5 ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ। ਠੀਕ ਆ,
ਟਰੈਕਟਰ ਮੌਕੇ ਤੇ ਦੇ ਦਾਂਗੇ ਆਪਾਂ 1,35,000 ਰੁਪਈਏ ਦਾ।
15,000 ਰੁਪਏ ਦਾ ਮਾਨਤਾਨ ਹੋ ਜਾਊਗਾ।
ਹਾਂ, 15,000 ਰੁਪਏ ਦਾ ਮਾਨਤਾਨ ਹੋ ਜਾਊਗਾ। ਬਾਕੀ ਜੇ ਕੋਈ ਬੰਦਾ ਆਉਂਦਾ ਆਪਾਂ ਹੋਰ ਵੀ ਡਿਸਕਾਊਂਟ ਕਰ ਲਾਂਗੇ।
ਠੀਕ ਆ ਬਾਈ,
ਨਵੀਂ ਬੈਟਰੀ ਇਹ ਤੇ ਰੱਖ ਕੇ ਦਵਾਂਗੇ ਆਪਾਂ, ਬੈਟਰੀ ਵੀ ਯਾਨੀ ਕਿ ਚੱਕਦੀ ਨਹੀਂ ਸੈਲਫ, ਇਹ ਆਪਾਂ ਬੈਟਰੀ ਬਦਲ ਕੇ ਜਮਾਂ ਨਵੀਂ ਰੱਖ ਕੇ ਦਵਾਂਗੇ।
ਜਮਾਂ ਨਵੀਂ ਰੱਖ ਕੇ ਦੇਵਾਂਗੇ ਹਨਾ।
ਹਾਂ
ਠੀਕ ਆ, ਬਾਕੀ ਇੰਨੇ ਮੁੱਲ ਚ ਬਾਈ ਆਉਂਦਾ ਵੀ ਨੀ ਸਵਰਾਜ।
ਹਾਂ ਬਈ, ਹੁਣ 5000 ਦੀ ਤਾਂ ਬੈਟਰੀ ਰੱਖ ਦੇਣੀ ਬਾਈ ਯਾਰ ਆਪਾਂ।
ਹਾਂ, ਤੇ ਰਹਿ ਕੀ ਇੱਕ 30 ਚ ਗਿਆ
ਇੱਕ 30 ਰਹਿ ਜਾਏ, ਇੱਕ 30 ਚ ਵੱਡੇ ਗੇਅਰ ਵਾਲਾ ਟਰੈਕਟਰ ਨਹੀਂ ਦਿੰਦਾ ਕੋਈ 99 ਮਾਡਲ।
ਨਹੀਂ ਦਿੰਦਾ ਬਾਈ।
ਹਾਂ,
ਠੀਕ ਆ, ਤੇ ਜਿਹੜਾ ਅੱਗੇ ਆ ਗਿਆ ਬਾਈ ਫਾਰਮ 60, ਇਹ ਮਾਡਲ ਕਿਹੜਾ?
ਇਹ ਫਾਰਮ 60 ਬਈ ਮਾਡਲ 8 ਆ।
2008, ਇਹ ਨੰਬਰ ਪੰਜਾਬ ਆ।
ਹਾਂ, ਪੰਜਾਬ ਨੰਬਰ ਆ ਪਟਿਆਲੇ ਦਾ। ਹਾਂ, ਪਟਿਆਲੇ ਦਾ ਨੰਬਰ ਇਹਦਾ, PB 11 ਪਟਿਆਲੇ ਦਾ ਨੰਬਰ ਆ, ਫਿਰੋਜ਼ਪੁਰ ਚ ਨਾ ਦੂਜੇ ਥਾਂ।
ਠੀਕ ਆ, PB 11। ਠੀਕ ਆ, ਦੂਜੇ ਥਾਂ ਫਿਰੋਜ਼ਪੁਰ ਚ ਨਾਂ। ਤੇ ਗੱਲ ਕਰੀਏ ਇਹਦੇ ਟਾਇਰਾਂ ਦੀ।
ਇਹ ਟਾਇਰਾਂ ਦੀ ਮੂਹਰਲੇ ਗੱਲ ਕਰਕੇ 90 ਪੈਸੇ ਆ ਬਾਈ ਗੁੱਡੀਅਰ ਦੇ, ਮਗਰਲੇ ਟਾਇਰ BKT commander ਦੇ ਅੱਧੇ ਟਾਇਰ ਆ ਬਾਈ ਇਹਦੇ।
ਠੀਕ ਆ, ਮਗਰਲੇ ਅੱਧੇ ਹੈਗੇ ਆ, ਕੰਮ ਦਿੰਦੇ ਇਹਦੇ ਵੀ ਪੂਰੇ।
ਹਾਂ ਹਾਂ ਹਾਂ, ਇਹਦੇ ਟਾਇਰ ਵੀ ਕੰਮ ਦਿੰਦੇ ਆ ਵਧੀਆ।
ਤੇ ਗੱਲ ਇਹਦੀ ਰੰਗ ਪੇਂਟ ਦੀ ਕਰੀਏ ਬਾਈ।
ਇਹਦੇ ਰੰਗ ਪੇਂਟ ਦੀ ਗੱਲ ਕਰਕੇ ਸਾਰਾ ਟਰੈਕਟਰ ਰੀਨ ਵਾਲਾ ਬਾਈ ਆ, ਵਿੱਚੋਂ ਟਰੈਕਟਰ ਵਿਖਾ।
ਠੀਕ ਆ।
ਜਿੰਨਾ ਟਰੈਕਟਰ ਦੇ ਉੱਤੇ ਰੰਗ ਆ, ਪਲੇਟਾਂ ਨਾਲ ਦੀਆਂ, ਰੈਡੀਏਟਰ ਨਾਲ ਦਾ ਟਰੈਕਟਰ ਦੇ।
ਆ ਪਲੇਟਾਂ ਪਲੂਟਾਂ ਨਾਲ ਦੀਆਂ।
ਆ ਪਲੇਟਾਂ ਦੇ ਰੰਗ ਵੇਲਾ, ਬੈਟਰੀ ਵਾਲੇ ਥਾਂ ਵੀ ਪੂਰਾ ਰੰਗ ਪਿਆ ਨਾਲ ਦਾ ਏਜੰਸੀ ਦਾ, ਆ ਹਿੱਡਾਂ ਤੇ ਵੀ ਪੂਰਾ ਪਿਆ।
ਠੀਕ ਆ। ਇੰਜਣ ਉਂਜਣ ਦਾ ਵੀ ਪੂਰਾ ਚੰਗਾ ਹਨਾ, ਵੀ ਪੂਰਾ ਨਹੀਂ ਤੇਲ ਤੂਲ ਡੋਲਦਾ।
ਹਾਂ ਹਾਂ ਹਾਂ, ਨਾ ਲੀਕ ਸ਼ੀਕ ਵੀ ਨਹੀਂ ਕਿਤੋਂ ਟਰੈਕਟਰ।
ਠੀਕ ਆ, ਵੀ ਪੂਰਾ ਹੀ ਚੰਗਾ।
ਹਾਂ, ਪੂਰਾ ਚੰਗਾ, ਪੂਰਾ ਸ਼ਕੀਨ ਟਰੈਕਟਰ, ਫਾਰਮ ਟਰੈਕ 60 ਰੀਨ ਵਾਲਾ, ਇਹ ਨਹੀਂ ਕੋਈ ਡੀਲਕਸ ਵੱਢ ਕੇ ਬਣਾਇਆ ਵਾ।
ਸਾਰਾ ਰੀਨ ਵਾਲਾ।
ਹਾਂ, ਆਹ ਵੇਖ ਲੈ ਬਈ, 60 ਦੀਆਂ ਰਬੜਾਂ ਰੂੜਾਂ 8 ਮਾਡਲ ਦੀਆਂ ਬਈ ਵਿੱਚ ਆ ਹਜੇ ਤੱਕ।
ਹਜੇ ਤੱਕ।
ਹਾਂ, ਇੱਧਰ ਮਗਰ ਵੀ ਹੈਗਾ ਬਈ।
ਠੀਕ ਆ।
ਹਾਂ,
ਤੇ ਟਰੈਕਟਰ ਦੇ ਨਾਲ ਆਪਾਂ ਸਮਾਨ ਕੀ ਕੁਛ ਦੇਣਾ?
ਸਮਾਨ ਇਹਦੇ ਨਾਲ ਛਤਰੀ ਇਹਦੇ ਤੇ ਵੀ ਨਵੀਂ ਲਾਈ ਆ ਆਪਾਂ 3500 ਦੀ ਲੈ ਕੇ, ਡੰਡਾ ਫੱਟੀ ਹੁੱਕ ਚ ਗੁੱਲਾ ਸਾਰਾ ਤੱਕ ਨਾਲ ਦਵਾਂਗੇ।
ਠੀਕ ਆ। ਠੀਕ ਆ, ਸਾਰਾ ਸਮਾਨ ਨਾਲ ਦੇਵਾਂਗੇ।
ਹਾਂ ਹਾਂ ਹਾਂ,
ਤੇ ਮੇਨ ਇਹ ਵੀ ਬਾਈ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਜਿਹੜਾ ਬੰਦਾ ਆਪਣਾ ਵਾਹ ਕੇ ਸੌਦਾ ਕਰ ਲਿਆ, ਆਪਾਂ ਨੂੰ ਕੋਈ ਦੁੱਖ ਨਹੀਂ ਬਈ।
ਠੀਕ ਆ, ਵਾਹ ਕੇ ਸੌਦਾ ਲਾ ਲੇ।
ਹਾਂ, ਆਪਾਂ ਨੂੰ ਕੋਈ ਦੁੱਖ ਨਹੀਂ ਕਹਦਾ।
ਇੰਜਨ ਗੇਅਰ ਦਾ ਵਾਹ ਕੇ ਸੌਦਾ ਲਾ ਸਕਦੇ ਹੋ, ਰੰਗ ਪੇਂਟ ਦਾ ਰੀਜਨਲ ਆ, ਸਮਾਨ ਪੂਰਾ
ਹਾਂ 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 ਹਾਂ, ਸਮਾਨ ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਮਿਲੂਗਾ।
ਵੀ।
ਇਹ ਨਹੀਂ ਇਹ ਫਾਰਮ ਟਰੈਕ ਨਾਲ ਇਹਨਾਂ ਚੀਜ਼ਾਂ ਚੋਂ ਖਲੇਪੜਾਂ ਨਿਕਲ ਜਾਂਦੀਆਂ ਅਨਮੋਲ ਬਾਈ।
ਹਾਂ ਬਾਈ,
ਇਹ ਟਰੈਕਟਰ ਦੇ ਸ਼ੋਅ ਦੇ ਵੇਲਾ ਰੰਗ 95 ਪੈਸੇ ਰੰਗ ਪਿਆ ਨਾਲ।
ਵੀ ਇੱਥੋਂ ਪਤਾ ਲੱਗਦਾ ਵੀ ਸਾਂਭਿਆ ਹੋਇਆ ਤੇ ਕੱਲੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਵਾਲਾ।
ਹਾਂ, ਕੱਲੀ ਵਾਹੀ ਤੇ ਚੱਲਿਆ, ਕੋਈ ਕਮਰਸ਼ੀਅਲ ਕੰਮ ਤੇ ਨਹੀਂ ਚੱਲਿਆ ਇਹ ਟਰੈਕਟਰ।
ਹਾਂ, ਵੀ ਜਿਵੇਂ ਟਰਾਲੇ ਤੇ ਲਾ ਲਓ।
ਹਾਂ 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 ਹਾਂ,
ਠੀਕ ਆ। ਤੇ ਹੁਣ ਆਪਾਂ ਇਹ ਰੇਟ ਦੀ ਗੱਲ ਕਰੀਏ 8 ਮਾਡਲ ਫਾਰਮ 60 ਦੀ।
ਇਹਦੀ ਫਾਰਮ ਟਰੈਕ ਦੀ ਆਪਾਂ ਗੱਲ ਕਰੀਏ, ਡਿਮਾਂਡ ਦਾ ਕਰਦੇ 2,35,000 ਰੁਪਈਆ।
ਠੀਕ ਆ।
ਜਿਹੜਾ ਤੇਰੀ ਵੀਡੀਓ ਸ਼ੇਅਰ ਕਰਕੇ ਆਉਂਦਾ, ਸਕਰੀਨਸ਼ਾਟ ਲੈ ਕੇ ਆਉਂਦਾ ਆਪਣੇ ਕੋਲੇ, 2,20,000 ਰੁਪਈਆ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਆ, 15,000 ਦਾ ਇਹ ਚੋਂ ਵੀ ਮਾਨਤਾਨ ਹੋ ਜਾਊਗਾ,
15,000 ਰੁਪਈਆ ਇਹ ਜੋ ਜੇ ਕੋਈ ਹੋਇਆ ਗੁੰਜਾਇਸ਼ ਹੋਈ ਆਪਣੇ ਚ ਉਹ ਵੀ ਕੱਢ ਲਾਂਗੇ।
ਮਾੜੀ ਮੋਟੀ ਹੋਰ ਕਰ ਲਓ ਜੇ।
ਹਾਂ, ਹੋਰ ਵੀ ਕੱਢ ਲਾਂਗੇ ਜੈਸ ਯਾਰ ਬਈ। ਹਾਂ,
ਠੀਕ ਆ ਬਾਈ, ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਪਿੰਡ ਮੇਰਾ ਵੀ ਭਲੂਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੰਬਰ 6283384719।
ਠੀਕ ਆ, ਤੇ ਨੰਬਰ ਬੋਲੀ ਬਾਈ। ਠੀਕ ਆ, ਹੁਣ ਬਾਈ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਆਪਾਂ ਮਾਨਤਾਨ ਫੁੱਲ ਕਰ।
ਹਾਂ ਬਈ ਯਾਰ, ਜਿਹੜਾ ਵੀਰ ਸ਼ੇਅਰ, ਹਾਂ ਹਾਂ, ਜ਼ਰੂਰ ਕਰਾਂਗੇ ਬਈ ਮਾਨਤਾਨ। ਇੱਕ ਬਾਈ ਮੈਂ ਤੇਰੇ ਅਨਮੋਲ ਵੀਡੀਓ 'ਚ ਇਹ ਗੱਲ ਕਹਿਣਾ ਵੀ ਬਾਈ ਬਣ ਕੇ ਬੰਦਾ ਫੋਨ ਆਪਾਂ ਨੂੰ ਉਹੀ ਲਾਵੇ ਜਿਹਨੇ ਚੀਜ਼ ਲੈਣੀ ਆ, ਕੋਈ ਸਵਾਦ ਵਾਲਾ ਬੰਦਾ ਫੋਨ ਨਾ ਲਾਵੇ ਯਾਰ।
ਠੀਕ ਆ। ਹਾਂ ਬਾਈ। ਠੀਕ ਆ। ਠੀਕ ਆ ਬਾਈ।
ਕਿਉਂਕਿ ਹੁਣ ਜਿਹੜਾ ਸਵਾਦ ਵਾਲਾ ਫੋਨ ਲਾਈ ਜਾਂਦਾ, ਕਈ ਵਾਰ ਜਿਹਨੇ ਚੀਜ਼ ਲੈਣੀ ਹੁੰਦੀ ਹੈ ਬਈ ਉਹਦਾ ਵੀ ਨਹੀਂ ਫੋਨ ਚੱਕਿਆ ਜਾਂਦਾ ਬਈ ਯਾਰ।
ਠੀਕ ਆ ਬਾਈ, ਠੀਕ ਆ।
ਹਾਂ ਹਾਂ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।